ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਲਕ ਭਾਗੋ ਦੇ ਗੁਰੂ ਨਾਨਕ ਮਹਾਰਾਜ ਜੀ ਨੇ ਗਿਆਨ ਦੇ ਤੀਰ ਮਾਰੇ, ਮਲਕ ਭਾਗੋ ਜਿਵੇਂ ਗੁਰੂ ਨਾਨਕ ਦੇਵ ਜੀ ਦੀਆਂ ਚਰਨਾਂ ਦੇ ਢਹਿ ਕੇ ਮਾਫੀਆਂ ਮੰਗਦਾ, ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ। ਜਦ ਬਾਬੇ ਨਾਨਕ ਨੇ ਮਾਰੇ ਤੀਰ ਗਿਆਨ ਦੇ ਸਿੰਨ ਕੇ, ਫਿਰ ਮਲਕ ਭਾਗੋ ਦਾ ਰੱਖਤਾ ਮਨ ਸ਼ਬਦਾਂ ਨਾਲ ਬਿੰਨ ਕੇ। ਉਹ ਚਰਨੀਂ ਢਹਿ ਪਿਆ ਸੀ, ਬਖਸ਼ੋ ਗੁਨਾਹ ਮੇਰੇ ਹੁਣ ਸਾਰੇ, ਮੈਂ ਪਾਪੀ ਭੁੱਲ ਗਿਆ ਜੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਹੁਣ ਤੋਬਾ ਕਰਦਾ ਅੱਜ ਤੋਂ ਨਾ ਮੈਂ ਜ਼ੁਲਮ ਕਮਾਵਾਂ, ਰੱਖ ਸਬਰ ਸਬੂਰੀ ਮੈਂ ਕਰਾਂ ਕਿਰਤ ਤੇ ਵੰਡ ਕੇ ਖਾਵਾਂ। ਕਰੂੰ ਮਦਦ ਗਰੀਬਾਂ ਦੀ ਜਿਹੜੇ ਹਨ ਦੁਖੀਏ ਦੁਖਿਆਰੇ, ਮੈਂ ਪਾਪੀ ਭੁੱਲ ਗਿਆ ਜੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਮੈਂ ਭੁੱਲਿਆ ਫਿਰਦਾ ਸੀ, ਆਇਆ ਵਿੱਚ ਤਾਕਤ ਦੇ ਅੰਨ੍ਹਾ, ਹੋਇਆ ਵਿੱਚ ਤਾਕਤ ਦੇ ਅੰਨ੍ਹਾ। ਜਿਹੜਾ ਤੁਸਾਂ ਨੇ ਦੱਸਿਆ ਮੈਂ ਨਾ ਉਹ ਨਿਯਮਾਂ ਨੂੰ ਭੰਨਾ। ਸਦੀਆਂ ਤੱਕ ਮਿਟਣੇ ਨਹੀਂ ਦਾਤਾ ਤੇਰੇ ਚੋਜ ਨਿਆਰੇ, ਦਾਤਾ ਤੇਰੇ ਚੋਜ ਨਿਆਰੇ। ਮੈਂ ਪਾਪੀ ਭੁੱਲ ਗਿਆ ਸੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਹੁਣ ਤੁਸੀਂ ਹੀ ਲਾਹ ਸਕਦੇ ਸਿਰ ਤੋਂ ਪਾਪ ਮਾਲਕਾ ਮੇਰੇ, ਤੁਹਾਡੇ ਗਿਆਨ ਦੇ ਚਾਨਣ ਨੇ ਮਨ ਦੇ ਕਰਤੇ ਦੂਰ ਹਨੇਰੇ। ਤੈਨੂੰ ਲੱਗਦੇ ਮਹਿਲਾਂ ਤੋਂ, ਤੈਨੂੰ ਲੱਗਦੇ ਮਹਿਲਾਂ ਤੋਂ ਚੰਗੇ ਕੱਚੀ ਮਿੱਟੀ ਦੇ ਟਾਰੇ। ਮੈਂ ਪਾਪੀ ਭੁੱਲ ਗਿਆ ਸੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਲਾਲੋ ਦੀ ਕੁੱਲੀ ਨੂੰ, ਲਾਲੋ ਦੀ ਕੁੱਲੀ ਨੂੰ ਜਿਵੇਂ ਭਾਗ ਮਾਲਕਾ ਲਾਇਆ, ਮੈਨੂੰ ਵੀ ਬਖਸ਼ ਦਿਓ ਤੁਹਾਡੇ ਵਿੱਚ ਚਰਨਾਂ ਦੇ ਆਇਆ। ਮੈਂ ਜਾਵਾਂ ਸਤਿਗੁਰ ਜੀ ਤੁਹਾਡੇ ਚਰਨਾਂ ਤੋਂ ਬਲਿਹਾਰੇ, ਮੈਂ ਪਾਪੀ ਭੁੱਲ ਗਿਆ ਸੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਤੁਸੀਂ ਤਪਦੇ ਦਿਲਾਂ ਤਾਈਂ ਦਿੰਦੇ ਠਾਰ ਤੇ ਮਨ ਪਲ ਨਾ ਲਾਵੋ, ਕਰ ਗਿਆਨ ਦੀ ਵਰਖਾ ਜੀ ਹਿਰਦਿਆਂ ਵਿੱਚ ਠੰਡ ਵਰਤਾਵੋ। ਇੱਕ ਤੇਰੀ ਰਹਿਮਤ ਨੇ ਮਾਲਕਾ ਲੱਖਾਂ ਪਾਪੀ ਤਾਰੇ, ਮੈਂ ਪਾਪੀ ਭੁੱਲ ਗਿਆ ਸੀ, ਤੁਸੀਂ ਆ ਗਏ ਬਖਸ਼ਣ ਹਾਰੇ। ਉਹ ਤੁਸੀਂ ਜਿੱਥੇ ਖੜ੍ਹ ਜਾਂਦੇ, ਤੁਸੀਂ ਜਿੱਥੇ ਖੜ੍ਹ ਜਾਂਦੇ ਆਵਣ ਪਤਝੜ ਵਿੱਚ ਬਹਾਰਾਂ, ਮੀਂਹ ਵਰ੍ਹਦਾ ਮਿਹਰਾਂ ਦਾ, ਖਿੜੀਆਂ ਰਹਿਣ ਸਦਾ ਗੁਲਜ਼ਾਰਾਂ। ਸਾਧੂ ਸਿੰਘ ਤੇ ਮਿਹਰ ਕਰੀਂ, ਸਾਧੂ ਸਿੰਘ ਤੇ ਮਿਹਰ ਕਰੀਂ, ਲਿਖੇ ਪ੍ਰਸੰਗ ਤੁਹਾਡੇ ਸਾਰੇ, ਲਿਖੇ ਪ੍ਰਸੰਗ ਤੁਹਾਡੇ ਸਾਰੇ। ਮੈਂ ਪਾਪੀ ਭੁੱਲ ਗਿਆ ਜੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਮੈਂ ਪਾਪੀ ਭੁੱਲ ਗਿਆ ਸੀ, ਆ ਗਏ ਤੁਸੀਂ ਹੁਣ ਬਖਸ਼ਣ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।